ਜੀ ਨੂੰ ਇਤਿਹਾਸਕ ਘਟਨਾ ਦੇ ਨਾਲ ਜੋੜਨਾ ਚਾਹੁੰਦਾ, ਕਿਉਂਕਿ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਵਤਾਰ ਪੁਰਬ ਮਨਾ ਰਹੇ ਹਾਂ ਤੇ ਇਹਨਾਂ ਦੇ ਜੀਵਨ ਦੇ ਵਿੱਚ ਜੋ ਕੌਤਕ ਹੋਏ ਉਹ ਬਿਆਨ ਕਰਨਾ ਬੜਾ ਮੁਸ਼ਕਲ ਹੈ। ਪਰ ਜਿਵੇਂ ਸੂਰਜ ਦੀ ਕਿਰਨ ਦੀ ਕਿਸੇ ਰੋਸ਼ਨੀ ਦੀ ਕੋਈ ਤਾਰੀਫ ਕੀਤੀ ਜਾਏ ਕਿਰਨ ਦੀ, ਤੇ ਉਸ ਤਰ੍ਹਾਂ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਭੰਗਾਣੀ ਦੇ ਯੁੱਧ ਦੇ ਵਿੱਚ ਜਦੋਂ ਜੰਗ ਹੋਇਆ, ਜੰਗ ਦੀ ਤਿਆਰੀ ਤੋਂ ਪਹਿਲਾਂ ਸਤਿਗੁਰੂ ਕੋਲ ਪੰਜ ਸੌ ਨਿਰਮਲੇ ਸਾਧ ਤੇ ਪੀਰ ਬੁੱਧੂ ਸ਼ਾਹ ਦੇ ਭੇਜੇ ਹੋਏ ਪੰਜ ਇੱਕ ਸੌ ਪਠਾਨ ਜੋ ਔਰੰਗਜ਼ੇਬ ਨੇ ਕੱਢ ਦਿੱਤੇ। ਉਹਨਾਂ ਨੂੰ ਕੱਢਿਆ ਹੋਇਆਂ ਨੂੰ ਔਰੰਗਜ਼ੇਬ ਦੇ ਖਿਲਾਫ ਪੂਰੇ ਹਿੰਦੁਸਤਾਨ 'ਚ ਕੋਈ ਨਹੀਂ ਸੀ ਰੱਖ ਸਕਦਾ। ਇੱਕੋ ਹੀ ਇੱਕ ਥਾਂ ਸੀ, ਉਹ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਟਿਕਾਣਾ। ਪੀਰ ਬੁੱਧੂ ਸਾਹਿਬ ਨੇ ਜ਼ਮਾਨਤ ਦਿੱਤੀ, ਸਤਿਗੁਰੂ ਨੇ ਰੱਖ ਲਏ। ਜੰਗ ਦਾ ਬਿਗਲ ਬਿਗਲ ਵੱਜਿਆ ਤੇ ਚਾਰ ਸੌ ਨੜਿਨਵੇਂ ਨਿਰਮਲੇ ਸਾਧ ਰਾਤੋਂ ਰਾਤ ਦੁੜਕੀ ਪਾ ਗਏ, ਨਹੀਂ ਲੱਗਿਆ ਪਤਾ ਕਿੱਧਰ ਗਏ। ਇਧਰ ਪਠਾਨ ਗੱਦਾਰੀ ਕਰਕੇ ਭੱਜ ਗਏ ਤੇ ਜੰਗ ਬੜੇ ਘਮਾਸਾਨ ਦਾ। ਮੈਂ ਆਪ ਜੀ ਨੂੰ ਦੱਸ ਰਿਹਾ ਅਮਾਨਤ ਕੀ ਹੁੰਦੀ ਹੈ, ਜ਼ਮਾਨਤ ਕੀ ਹੁੰਦੀ ਹੈ ਤੇ ਖਿਆਨਤ ਕੀ ਹੁੰਦੀ ਹੈ। ਨਿਰਮਲੇ ਸਾਧੂਆਂ ਨੂੰ ਜਦੋਂ ਤੱਕ ਦੇਸੀ ਘਿਓ ਦਾ ਕੜਾਹ ਮਿਲਦਾ ਰਿਹਾ ਖਾਂਦੇ ਰਹੇ, ਜਦੋਂ ਜੰਗ ਦਾ ਬਿਗਲ ਵੱਜਿਆ ਤੇ ਭੱਜ ਗਏ। ਪੀਰ ਬੁੱਧੂ ਸ਼ਾਹ ਨੂੰ ਜਦੋਂ ਪਤਾ ਲੱਗਿਆ ਕਿ ਜੰਗ ਬੜੇ ਘਮਾਸਾਨ ਦਾ ਹੈ, ਉਹਦਾ ਟਿੱਡੀ ਦਲ ਬਹੁਤ ਜ਼ਿਆਦਾ ਹੈ, ਸਤਿਗੁਰੂ ਕੋਲ ਬਹੁਤ ਸੀਮਿਤ ਫੌਜ ਹੈ, ਉਹਨੇ ਆਪਣੇ ਸੱਤ ਸੌ ਮੁਰੀਦ ਤੇ ਚਾਰ ਪੁੱਤਰ ਲੈ ਕੇ ਮੈਦਾਨ ਦੇ ਵਿੱਚ ਗੱਜਿਆ ਜਾ ਕੇ। ਨਿਰਮਲੇ ਸਾਧੂਆਂ 'ਚ ਇੱਕ ਸਾਧੂ ਰਹਿ ਗਿਆ, ਬਾਬਾ ਕਿਰਪਾਲ ਦਾਸ। ਸਤਿਗੁਰੂ ਨੇ ਕਿਹਾ ਬੀਜ ਬਚ ਗਿਆ, ਜੇ ਬੀਜ ਰਹਿ ਜਾਏ ਤੇ ਫਸਲ ਫਿਰ ਹੋ ਜਾਂਦੀ ਹੈ। ਚਾਰ ਸੌ ਨੜਿਨਵੇਂ ਮਰ ਗਏ, ਅੱਜ ਤੱਕ ਉਹਨਾਂ ਦਾ ਕੋਈ ਨਾ ਨਾਂ ਨਾ ਜਾਣਦਾ ਨਾ ਜਾਣਨ ਦੀ ਲੋੜ ਹੈ। ਪਰ ਬਾਬਾ ਕਿਰਪਾਲ ਦਾਸ ਨੇ ਜਦੋਂ ਜੰਗ ਭਖਿਆ ਤੇ ਸਤਿਗੁਰੂ ਨੂੰ ਕਿਹਾ ਮੇਰੇ ਤੇ ਕਿਰਪਾ ਕਰੋ, ਮੈਂ ਵੀ ਜੰਗੇ ਮੈਦਾਨ 'ਚ ਜਾਣਾ ਚਾਹੁੰਦਾ। ਹੁਣ ਨਾ ਇਹਨੇ ਕੋਈ ਤੀਰੰਦਾਜ਼ੀ ਸਿੱਖੀ ਹੈ, ਨਾ ਕੋਈ ਗੱਤਕਾ ਸਿੱਖਿਆ, ਨਾ ਜੰਗ ਦੇ ਜੌਹਰ ਸਿੱਖੇ ਨੇ, ਪਰ ਇਹਨੂੰ ਸਾਹਿਬੇ ਕਮਾਲ ਤੇ ਪੂਰਾ ਭਰੋਸਾ ਹੈ ਬਈ ਇਹਨਾਂ ਨੇ ਜੇ ਸੀਸ ਤੇ ਹੱਥ ਰੱਖ ਦਿੱਤਾ ਫਿਰ ਉਹ ਕਰਿਸ਼ਮਾ ਕਰਕੇ ਦਿਖਾਵਾਂਗਾ ਜੋ ਇਹਨਾਂ ਨੇ ਕਿਹਾ ਸੀ, ਸਵਾ ਲੱਖ ਤੇ ਇੱਕ ਲੜਾਊਂ, ਚਿੜੀਆਂ ਸੇ ਮੈਂ ਬਾਈ ਚੁਣਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਇਹਨੇ ਇਤਿਹਾਸ ਵਿੱਚ ਲਿਖਿਆ ਕੁਧੱਕਾ।
ਉਹਨੂੰ ਬੋਲਦੇ ਹੈ ਜਿਹੜਾ ਅ, ਪੁਰਾਤਨ ਜ਼ਮਾਨੇ 'ਚ ਮਸਾਲਾ ਘੋਟਣ ਵਾਲਾ ਜਾਂ ਸਲਾਈ ਬਣਾਉਣ ਵਾਲਾ ਡੰਡਾ ਹੁੰਦਾ ਸੀ, ਉਹ ਹੱਥ ਵਿੱਚ ਫੜਿਆ ਹੈ ਤੇ ਜੰਗੇ ਮੈਦਾਨ 'ਚ ਚੱਲਿਆ। ਵਜਨ ਵੱਡਾ ਹੈ, ਢਿੱਡ ਬਾਹਰ ਨਿਕਲਿਆ, ਕਾਠੀ ਨਾਲ ਲੱਗਿਆ ਹੋਇਆ। ਜਦੋਂ ਜੰਗੇ ਮੈਦਾਨ 'ਚ ਗਿਆ ਤੇ ਦੁਸ਼ਮਣ ਤਾੜੀਆਂ ਦੇ ਕੇ ਹੱਸਣ ਲੱਗੇ, ਕਹਿੰਦੇ ਆਇਆ ਦੇਖੋ ਜਰਾ ਹਲਵਾ ਖਾਣ ਵਾਲਾ, ਵੇਖਿਓ ਫੜਿਓ। ਤੇ ਉਹਨੇ ਜਿਹੜਾ ਨਾਰਾ ਮਾਰਦਾ ਆ ਰਿਹਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਫੜ ਲਓ, ਕਰ ਲਓ, ਇਹ ਕਰੋ, ਉਹ ਕਰੋ, ਹਯਾਤ ਖਾਨ, ਉਹਦੇ ਸਿਰ ਵਿੱਚ ਐਸਾ ਉਹ ਸੋਟਾ ਮਾਰਿਆ ਜਾ ਕੇ ਕਿ ਦਸਮ ਗ੍ਰੰਥ ਲੱਗਿਆ ਕਿ ਜਿਵੇਂ ਸ੍ਰੀ ਕ੍ਰਿਸ਼ਨ ਕਿਧਰੇ ਮੱਖਣ ਦੀ ਮਟਕੀ ਫੋੜ ਦਿੰਦਾ ਸੀ ਤੇ ਮੱਖਣ ਖਿਲਰ ਜਾਂਦਾ ਸੀ, ਇਸ ਤਰ੍ਹਾਂ ਉਹਦਾ ਮਿਰਚ ਖਿਲਰ ਗਿਆ। ਤੇ ਇਹ ਬਖਸ਼ਿਸ਼ ਸਤਿਗੁਰੂ ਦੀ ਸੀ। ਉਹ ਬਾਬਾ ਕਿਰਪਾਲ ਦਾਸ ਇਕੱਲਾ ਇਤਿਹਾਸ ਵਿੱਚ ਜਿਉਂਦਾ ਹੈ, ਚਾਰ ਸੌ ਨੜਿਨਵੇਂ ਨਹੀਂ ਕੋਈ ਜਾਣਦਾ। ਇਧਰੋਂ ਪੀਰ ਬੁੱਧੂ ਸਾਹਿਬ ਜਦੋਂ ਜੰਗ ਜਿੱਤੀ ਗਈ, ਜਿੱਤਣ ਤੋਂ ਬਾਅਦ ਸਤਿਗੁਰੂ ਨੇ ਸਾਰੇ ਸੂਰਮਿਆਂ ਨੂੰ ਇਨਾਮ ਵੰਡੇ। ਜਦੋਂ ਆਈ ਪੀਰ ਬੁੱਧੂ ਸ਼ਾਹ ਦੀ ਬਾਰੀ, ਕਹਿੰਦੇ ਬੁੱਧੂ ਸਾਹਿਬ ਤੈਨੂੰ ਮੈਂ ਇਨਾਮ ਨਹੀਂ ਦੇ ਸਕਦਾ ਕਿਉਂਕਿ ਤੂੰ ਬੜੀ ਭਾਰੀ ਕੁਰਬਾਨੀ ਕੀਤੀ ਹੈ। ਇੱਕ ਤੇ ਇਸ ਤਰ੍ਹਾਂ ਦੇ ਮੌ- ਬਣੇ ਹੋਏ ਮੌਕੇ ਤੇ ਤੂੰ ਆਇਆ ਮਦਦ ਵਾਸਤੇ, ਤੇ ਦੂਸਰੇ ਤੇਰੇ ਮੁਰੀਦ ਵੀ ਸ਼ਹੀਦ ਹੋਏ, ਪੁੱਤਰ ਵੀ ਸ਼ਹੀਦ ਹੋਏ। ਕਹਿੰਦਾ ਸਤਿਗੁਰੂ, ਕਸ਼ਮੀਰ ਦੇ ਵਿੱਚ ਮੁਹੰਮਦ ਸਾਹਿਬ ਦੇ ਬਾਲ ਰੱਖੇ ਨੇ ਜਿਨ੍ਹਾਂ ਨੂੰ ਕਹਿੰਦੇ ਮੂਏ ਮੁਬਾਰਕ, ਮੈਂ ਉਹਨਾਂ ਦੇ ਅੱਜ ਤੱਕ ਦਰਸ਼ਨ ਨਹੀਂ ਕੀਤੇ, ਤੇ ਜੇ ਤੁਸੀਂ ਮੈਨੂੰ ਤੋਹਫੇ ਵਜੋਂ ਕੁਝ ਦੇਣਾ ਚਾਹੁੰਦੇ ਹੋ ਨਾ, ਤੇ ਇਹ ਕੇਸਾਂ ਸਮੇਤ ਕੰਘਾ ਦੇ ਦਿਓ, ਮੈਂ ਸਮਝਾਂਗਾ ਮੁਹੰਮਦ ਸਾਹਿਬ ਦੇ ਬਾਲ ਨੇ, ਕੇਸ ਨੇ।
ਵਾਹਿਗੁਰੂ।
ਤੇ ਕਹਿਣ ਲੱਗੇ ਮੇਰੀ ਕੋਈ ਕੁਰਬਾਨੀ ਨਹੀਂ। ਉਹ ਪਠਾਨ ਬਾਜੇ ਸੀ, ਇਸਲਾਮ ਦੇ ਮੱਥੇ ਤੇ ਕਲੰਕ ਸੀ, ਮੈਂ ਆਪਣੇ ਪੁੱਤਰਾਂ ਦੇ ਖੂਨ ਨਾਲ ਧੋ ਦਿੱਤਾ। ਇਹ ਮੈਨੂੰ ਸੁਭਾਗ ਸਮਾਂ ਮਿਲਿਆ, ਨਹੀਂ ਤੇ ਇਸਲਾਮ ਦੇ ਮੱਥੇ ਤੇ ਇਹ ਕਲੰਕ ਰਹਿਣਾ ਸੀ। ਤੇ ਸਤਿਗੁਰੂ ਜੀ ਕਹਿੰਦੇ ਕਹਿੰਦੇ ਹੋਰ ਕੁਝ ਮੰਗ ਲੈ। ਕਹਿੰਦੇ ਬਸ। ਸਤਿਗੁਰੂ ਦੇ ਚਰਨ ਕਮਲਾਂ ਦੇ ਥੱਲੇ ਉਹਨੇ ਧੂੜ ਚੁੱਕੀ ਤੇ ਮਸਤਕ ਤੇ ਲਾਈ। ਸਾਧ ਸੰਗਤ ਜੀ, ਇਹਨੂੰ ਕਹਿੰਦੇ ਨੇ ਜ਼ਮਾਨਤ, ਇਹਨੂੰ ਕਹਿੰਦੇ ਨੇ ਅਮਾਨਤ, ਤੇ ਜਿਹੜੇ ਨੇ ਚਾਰ ਸੌ ਨੜਿਨਵੇਂ ਸਾਧੂ ਦੌੜੇ ਉਹਨੂੰ ਕਹਿੰਦੇ ਨੇ ਖਿਆਨਤ। ਅੱਜ ਦੇ ਜ਼ਮਾਨੇ 'ਚ ਕੋਈ ਕਿਸੇ ਦੀ ਜ਼ਮਾਨਤ ਦੇ ਦਿੰਦਾ, ਕਹਿੰਦੇ ਜੀ ਮਰ ਗਿਆ ਤੇ ਮੁਕਰ ਗਿਆ, ਕੀ ਕਰ ਸਕਦਾ ਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਇਤਿਹਾਸ ਨੂੰ ਪੜ੍ਹ ਕੇ ਦੇਖੋ ਤੇ ਪੀਰ ਬੁੱਧੂ ਸਾਹਿਬ ਨੂੰ ਪੁੱਛ ਕੇ ਦੇਖੋ।
ਤੇ ਪਿਆਰੀ ਸਾਧ ਸੰਗਤ ਜੀ, ਸਿਰਫ ਇੱਕ ਗੱਲ ਕਰਕੇ ਮੈਂ ਮੈਂ ਜਿਹੜੀ ਗੱਲਾਂ ਕਰਦਾ ਇਹ ਇਤਿਹਾਸ ਦੀਆਂ ਨੇ ਜਾਂ ਗੁਰੂ ਦੀ ਬਾਣੀ ਹੈ। ਜੋ ਪ੍ਰਸਾਦ ਕੋ ਬਾਂਟਹੀ ਮਨ ਮੈਂ ਧਾਰੈ ਲੋਭ, ਕਿਸ ਥੋੜਾ ਕਿਸ ਅਗਲਾ ਸਦਾ ਰਹੇ ਤਿਸ ਸੋਗ। ਇਹ ਅਸੀਂ ਬਿਮਾਰੀ ਲੈ ਕੇ ਜਾਂਦੇ ਹਾਂ। ਕਿਉਂ ਸਤਿਗੁਰੂ ਨਾਨਕ ਨੂੰ ਪੁੱਛਿਆ ਸੀ ਬਈ ਤੇਰੇ ਦਰਬਾਰ ਤੇ ਸੱਚੀ ਸੱਚ ਹੈ, ਕਲਯੁਗ ਨੇ ਕਿਹਾ ਮੇਰੇ ਵਾਸਤੇ ਜਗ੍ਹਾ ਦੇ, ਕਹਿੰਦੇ ਪ੍ਰਸਾਦ ਵੀ ਲਿਆ ਜਾਣਾ। ਜਿਹੜੇ ਗੁਰੂ ਨਾਲ ਜੁੜੇ ਨੇ ਉਹ ਤੇ ਨਾਮ ਰੰਗ ਵਿੱਚ ਜੁੜੇ ਰਹਿੰਦੇ ਨੇ, ਬੈਠੇ ਰਹਿੰਦੇ, ਪ੍ਰਸਾਦ ਸਾਰਿਆਂ ਨੂੰ ਮਿਲਦਾ। ਤੇ ਜਿਨ੍ਹਾਂ ਤੇ ਥੋੜ੍ਹਾ ਜਿਹਾ ਮੇਰੇ ਵਰਗਿਆਂ ਤੇ ਕਰ ਕਲਯੁਗ ਦਾ ਪ੍ਰਭਾਵ ਹੋ ਜਾਂਦਾ, ਉਹ ਕਹਿੰਦੇ ਕਦੇ ਕਿਸੇ ਤੇ ਚਾਹ ਡੋਲ ਦਿੱਤੀ, ਕਿਸੇ ਤੇ ਸਬਜ਼ੀ ਡੋਲ ਦਿੱਤੀ। ਇਹ ਕੰਮ ਜੇ ਨਾ ਹੋਵੇ ਤੇ ਬਹੁਤ ਅੱਛੀ ਗੱਲ ਹੈ। ਜੋ ਪ੍ਰਸਾਦ ਕੋ ਬਾਂਟੇ ਮਨ ਮੈਂ ਧਾਰੈ ਲੋਭ, ਕਿਸ ਥੋੜਾ ਕਿਸ ਅਗਲਾ ਸਦਾ ਰਹੇ ਕਿਸ ਸੋਗ। ਦੂਸਰੀ, ਗੁਰੂ ਨਾਨਕ ਸਾਹਿਬ ਜੀ ਨੇ ਮਰਦਾਨੇ, ਲੰਬੀ ਕਹਾਣੀ ਹੈ ਪਰ ਮੈਂ ਛੋਟੀ ਕਰਾਂਗਾ। ਮਰਦਾਨਾ ਕਹਿੰਦਾ ਮੈਨੂੰ ਭੁੱਖ ਲੱਗੀ ਹੈ, ਲੰਗਰ ਪਾਣੀ ਦਾ ਕੋਈ ਇੰਤਜ਼ਾਮ ਨਹੀਂ। ਸਤਿਗੁਰੂ ਕਹਿੰਦੇ ਅੱਕ ਦੀ ਖੱਖੜੀਆਂ ਖਾ ਲੈ। ਹੁਣ ਉਹਨੂੰ ਪਤਾ ਹੈ ਜ਼ਹਿਰ ਹੈ, ਜਿਹੜਾ ਖਾਏਗਾ ਮਰ ਜਾਏਗਾ, ਪਰ ਸਤਿਗੁਰੂ ਦੇ ਬਚਨਾਂ ਤੇ ਵਿਸ਼ਵਾਸ ਹੈ ਕਿ ਇਹ ਜ਼ਹਿਰ ਹੈ, ਪਰ ਸਤਿਗੁਰੂ ਦੀ ਦ੍ਰਿਸ਼ਟ ਪਈ ਹੈ ਅੰਮ੍ਰਿਤ ਹੋ ਗਿਆ। ਤੇ ਸਤਿਗੁਰੂ ਨੇ ਕਹਿ ਦਿੱਤਾ, ਕਹਿੰਦੇ ਭਲਿਆ ਪੱਲੇ ਨਾ ਬੰਨੀ, ਖਾ ਲੈ ਇਹਨੂੰ। ਉਹਨੇ ਖਾਧੀਆਂ, ਬੜਾ ਰਸ ਆਇਆ, ਬਹੁਤ ਰਸ ਆਇਆ, ਆਨੰਦ ਬਣ ਗਿਆ, ਪਰ ਮਨ ਦੇ ਵਿੱਚ ਲੋਭ ਆ ਗਿਆ। ਉਹ ਖਖੜੀਆਂ ਉਹਨੇ ਲਈ ਬੰਨ। ਦੂਜੇ ਤੀਜੇ ਦਿਹਾੜੇ ਜਦੋਂ ਭੁੱਖ ਲੱਗ ਭੁੱਖ ਲੱਗੀ ਤੇ ਉਹਨੇ ਖਾਧੀਆਂ ਖਾਧੀਆਂ ਤੇ ਰੌਲਾ ਪਾਉਣ ਲੱਗਿਆ, ਮਰ ਗਿਆ, ਪਿੱਟ ਗਿਆ, ਬਚਾਓ। ਸਤਿਗੁਰੂ ਕਹਿੰਦੇ ਤੈਨੂੰ ਕਿਹਾ ਸੀ ਬੰਨੀ ਨਾ। ਇਹ ਜਿਹੜਾ ਪ੍ਰਸਾਦ ਹੈ ਨਾ, ਪ੍ਰਸਾਦ ਦਾ ਮਤਲਬ ਹੁੰਦਾ ਕਿਰਪਾ। ਆਪਾਂ ਇਹਨੂੰ ਕਿਰਪਾ ਦੇ ਤੌਰ ਤੇ ਲਿਆ ਕਰੀਏ। ਮੈਂ ਸਮਾਂ ਜ਼ਿਆਦਾ ਨਾ ਲਵਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਕਮਾਲ ਦੇ ਗੁਰਪੁਰਬ ਦੀਆਂ ਸਮੂਹ ਸਾਧ ਸੰਗਤ ਨੂੰ, ਸੋਢੀ ਪਰਿਵਾਰ ਨੂੰ, ਤਿੰਨ ਬਲਾਕ ਦੀ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਹੁਣ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਪ੍ਰਸਾਦ ਵੰਡਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।